ਹੁਣ ਪਾਤਸ਼ਾਹ ਕਹਿੰਦੇ, ਗੁਰੂ ਘਰ ਰਹਿ ਕੇ ਵੀ ਬੰਦਾ ਗੈਰ ਹਾਜ਼ਰ ਕਿਵੇਂ ਹੋ ਗਿਆ? ਬੈਠਾ ਤਾਂ ਗੁਰੂ ਘਰ ਦੇ ਵਿੱਚ ਹੈ, ਪਰ ਗੈਰ ਹਾਜ਼ਰ ਕਿਵੇਂ ਹੋਇਆ? ਬੜੀ ਕਮਾਲ ਦੀ ਘਟਨਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਨੇ। ਚਾਰ ਸਿੱਖ ਨੇ ਜਿਨ੍ਹਾਂ ਦੀ ਸੇਵਾ ਲੱਗੀ ਹੈ, ਉਹ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੰਬੂ ਦੇ ਬਾਹਰ ਪਹਿਰੇ ਤੇ ਖੜਦੇ ਨੇ। ਚਾਰਾਂ ਦੀ ਸੇਵਾ ਹੈ, ਬੜੇ ਤਨ ਮਨ ਦੇ ਨਾਲ ਉਹ ਸੇਵਾ ਨਿਭਾਉਂਦੇ ਨੇ, ਪਾਤਸ਼ਾਹ ਦੇ ਅਦਬ ਦੇ ਵਿੱਚ ਰਹਿ ਕੇ, ਭੈ ਦੇ ਵਿੱਚ ਰਹਿ ਕੇ। ਪਰ ਸਾਨੂੰ ਇਹ ਸਾਖੀ ਸਮਝਾ ਦਿੰਦੀ ਹੈ ਵੀ ਅਸੀਂ ਗੁਰੂ ਘਰ ਹੋ ਕੇ ਵੀ, ਸੰਗਤ ਵਿੱਚ ਬੈਠ ਕੇ ਵੀ ਗੈਰ ਹਾਜ਼ਰ ਕਿਵੇਂ ਆ। ਤੇ ਕਈ ਵਾਰ ਬੰਦਾ ਘਰੇ ਬੈਠਾ ਵੀ ਆਪਣੀ ਹਾਜ਼ਰੀ ਲਵਾ ਜਾਂਦਾ। ਇਸੇ ਤਰ੍ਹਾਂ ਹੁੰਦਾ ਰਿਹਾ, ਕਿਉਂਕਿ ਜਦੋਂ ਉਹ ਚਾਰੇ ਸੇਵਾਦਾਰ ਪਾਤਸ਼ਾਹ ਦੀ ਸੇਵਾ ਕਰਦੇ ਨੇ, ਸਮਾਂ ਨਿਰੰਤਰ ਆਪਣੀ ਚਾਲੇ ਚੱਲਦਾ ਜਾ ਰਿਹਾ, ਚੱਲਦਾ ਜਾ ਰਿਹਾ। ਇੱਕ ਦਿਨ ਬੜੀ ਕਮਾਲ ਦੀ ਘਟਨਾ ਵਾਪਰੀ। ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਰਾਸ ਦਿਖਾਉਣ ਵਾਲੇ, ਸੌਖੇ ਸ਼ਬਦਾਂ 'ਚ ਕਹਾਂ ਬਾਜੀਗਰ, ਤਮਾਸ਼ਾ ਦਿਖਾਉਣ ਵਾਲਾ ਆਇਆ। ਸਾਰੇ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਢੰਡੋਰਾ ਪਿੱਟਿਆ ਗਿਆ ਵੀ ਭਾਈ ਅੱਜ ਆਪਣੇ ਇਲਾਕੇ ਦੇ ਵਿੱਚ ਰਾਤ ਨੂੰ ਰਾਸ ਦਿਖਾਈ ਜਾਣੀ ਹੈ, ਤਮਾਸ਼ਾ ਦਿਖਾਇਆ ਜਾਣਾ ਹੈ। ਆਓ ਭਾਈ, ਜਿਨ੍ਹਾਂ ਨੇ ਵੇਖਣਾ ਹੋਵੇ ਸਾਰੇ ਆਓ, ਕਿਉਂਕਿ ਉਹਨਾਂ ਦਾ ਰੁਜ਼ਗਾਰ ਹੈ। ਲੋਕ ਦੇਖਣ ਜਾਣਗੇ, ਆਪਣੀ ਜੇਬ ਦੇ ਵਿੱਚੋਂ ਕੁਝ ਧਨ, ਕੋਈ ਰੁਪਈਆ, ਕੋਈ ਪੈਸਾ ਉਹਨਾਂ ਦੀ ਝੋਲੀ ਦੇ ਵਿੱਚ ਪਾਉਣਗੇ ਤੇ ਉਹਨਾਂ ਦਾ ਘਰ ਚੱਲੇਗਾ। ਤੇ ਉਹ ਤਮਾਸ਼ਬੀਨ ਬਣਾਉਣ ਵਾਸਤੇ ਲੋਕਾਂ ਨੂੰ ਉਹ ਸੁਨੇਹਾ ਘੱਲਿਆ ਗਿਆ। ਉਹ ਸੁਨੇਹਾ ਉਹ ਚਾਰੇ ਸਿੰਘਾਂ ਦੇ ਕੰਨ ਦੇ ਵਿੱਚ ਪਿਆ। ਹੁਣ ਚਾਰ ਸਿੰਘ ਨੇ ਆਪਸ ਦੇ ਵਿੱਚ ਸਲਾਹ ਕੀਤੀ ਵੀ ਆਪਣੇ ਵਿੱਚੋਂ ਦੋ ਜਾਣੇ ਜਿਹੜੇ ਨੇ ਉਹ ਰਾਸ ਦੇਖਣ ਜਾਣਗੇ, ਦੋ ਜਾਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪਹਿਰੇ ਤੇ ਖੜਨਗੇ। ਇਹ ਚਾਰੇ ਜਾ ਨਹੀਂ ਸਕਦੇ। ਪਿੱਛੋਂ ਸਤਿਗੁਰਾਂ ਨੇ ਆਵਾਜ਼ ਮਾਰੀ ਤੇ ਜੇ ਚਾਰੇ ਗੈਰ ਹਾਜ਼ਰ ਰਹੇ ਤੇ ਪਾਤਸ਼ਾਹ ਦੇ ਹੁਕਮ ਦੀ ਅਦੂਲੀ ਹੋ ਜਾਣੀ ਹੈ, ਬੇਅਦਬੀ ਹੋ ਜਾਣੀ ਹੈ, ਦੂਸਰਾ ਪਾਤਸ਼ਾਹ ਮਹਾਰਾਜ ਨਾਰਾਜ਼ ਹੋ ਜਾਣਗੇ ਤੇ ਸਜ਼ਾ ਮਿਲੇਗੀ। ਮਨ ਦੇ ਵਿੱਚ ਐਸਾ ਖਿਆਲ, ਚੌਹਾਂ ਦੀ ਸਲਾਹ ਬਣੀ ਵੀ ਦੋ ਜਾਣੇ ਪਹਿਲਾਂ ਸੇਵਾ ਨਿਭਾਉਣਗੇ, ਦੋ ਜਾਣੇ ਬਾਕੀ ਦੇ ਜਾ ਕੇ ਉੱਥੇ ਰਾਸ ਦੇਖ ਕੇ ਆਉਣਗੇ ਤੇ ਬਾਕੀ ਸਵੇਰੇ ਆ ਕੇ ਭਾਈ ਉਹ ਸਾਰਾ ਜੋ ਦੇਖ ਕੇ ਆਉਣਗੇ ਦੂਜਿਆਂ ਨੂੰ ਦੱਸਣਗੇ। ਇਸੇ ਤਰ੍ਹਾਂ ਹੋਇਆ। ਹੁਣ ਜਿਹੜੇ ਦੋ ਸਿੱਖ ਪਾਤਸ਼ਾਹ ਦੇ ਕੋਲੋਂ ਸੇਵਾ ਨਿਭਾਉਂਦੇ ਨੇ ਤੇ ਦੂਸਰੇ ਦੋ ਸਿੱਖ ਜਿਹੜੇ ਤਮਾਸ਼ਾ ਵੇਖਣ ਗਏ ਨੇ, ਦੋਨਾਂ ਦੀ ਅਵਸਥਾ ਦੇ ਵਿੱਚ ਫਰਕ ਪੈ ਗਿਆ। ਹੁਣ ਜਿਹੜੇ ਰਾਸ ਵੇਖਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕੋ ਖਿਆਲ ਚੱਲੀ ਜਾਂਦਾ ਹੈ, ਪਿੱਛੋਂ ਸਤਿਗੁਰੂ ਨਾ ਜਾਗ ਪੈਣ, ਸਤਿਗੁਰੂ ਸਾਡਾ ਨਾਮ ਲੈ ਕੇ ਆਵਾਜ਼ ਨਾ ਮਾਰ ਦੇਣ, ਕਿਤੇ ਸਤਿਗੁਰੂ ਨੂੰ ਕਿਸੇ ਚੀਜ਼ ਦੀ ਕੋਈ ਲੋੜ ਨਾ ਪੈ ਜਾਏ, ਉੱਠ ਕੇ ਬਾਹਰ ਨਾ ਨਿਕਲਣ ਤੇ ਅਸੀਂ ਉੱਥੇ ਨਜ਼ਰ ਹੀ ਨਾ ਪਈਏ। ਜਿੰਨਾ ਚਿਰ ਉਹਨਾਂ ਨੇ ਰਾਸ ਵੇਖੀ, ਓਨਾ ਚਿਰ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਚੱਲਦਾ ਰਿਹਾ। ਪਰ ਦੂਜੇ ਪਾਸੇ ਜਿਹੜੇ ਸਿੱਖ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਚੱਲਦਾ, ਲੈ ਸਤਿਗੁਰੂ ਤਾਂ ਹਾਲੇ ਤੱਕ ਜਾਗੇ ਹੀ ਨਹੀਂ, ਇਹਦੇ ਨਾਲੋਂ ਚੰਗਾ ਸੀ ਅਸੀਂ ਵੀ ਜਾ ਕੇ ਉੱਥੇ ਰਾਸ ਉਹ ਤਮਾਸ਼ਾ ਵੇਖ ਆਉਂਦੇ।
ਅਵਸਥਾ 'ਚ ਫਰਕ ਪੈ ਗਿਆ। ਚਲੋ ਰਾਤ ਬਤੀਤ ਹੋਈ, ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਾਗੇ ਨੇ, ਇਸ਼ਨਾਨ ਪਾਣੀ ਕੀਤਾ, ਨਿਤਨੇਮ ਦੀਵਾਨ ਸਜਿਆ। ਦੀਵਾਨ ਦੀ ਸਮਾਪਤੀ ਤੇ ਚੌਹਾਂ ਸਿੱਖਾਂ ਨੂੰ ਬੁਲਾ ਲਿਆ। ਜਿਹੜੇ ਦੋ ਸਿੱਖ ਗਏ ਸਨ, ਸੇਵਾ ਦੇ ਵਿੱਚੋਂ ਗੈਰ ਹਾਜ਼ਰ ਸਨ, ਪਾਤਸ਼ਾਹ ਕਹਿੰਦੇ, ਸਿੱਖੋ, ਤੁਸੀਂ ਸੇਵਾ ਬੜੀ ਤਨ ਮਨ ਦੇ ਨਾਲ ਰਾਤੀ ਨਿਭਾਈ ਹੈ, ਤੁਸੀਂ ਇੱਕ ਪਲ ਵਾਸਤੇ ਵੀ ਮੇਰੀ ਸੇਵਾ ਦੇ ਵਿੱਚੋਂ ਗੈਰ ਹਾਜ਼ਰ ਨਹੀਂ ਹੋਏ, ਤੁਹਾਨੂੰ ਇਸ ਦੀਵਾਨ ਦੇ ਵਿੱਚ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਤੇ ਜਿਹੜੇ ਦੋ ਰਾਤੀ ਸੇਵਾ ਨਿਭਾਉਂਦੇ ਸੀ, ਉਹ ਇੱਕਦਮ ਕਹਿਣ ਲੱਗੇ, ਸਤਿਗੁਰੂ, ਵੀ ਸੇਵਾ ਦੇ ਵਿੱਚ ਤਾਂ ਅਸੀਂ ਹਾਜ਼ਰ ਸਾਂ, ਇਹ ਤਾਂ ਦੋਨੋਂ ਸਿੱਖ ਜਿਹੜੇ ਨੇ ਇਹ ਆਪਣੇ ਡੇਰੇ ਤੋਂ ਬਾਹਰ, ਅਸਥਾਨ ਤੋਂ ਬਾਹਰ ਇਹ ਰਾਸ ਵੇਖਣ ਵਾਸਤੇ ਗਏ ਸੀ। ਪਾਤਸ਼ਾਹ ਕਹਿਣ ਲੱਗੇ, ਨਹੀਂ, ਗੁਰੂ ਘਰ ਦੇ ਵਿੱਚ ਤਨ ਦੀ ਹਾਜ਼ਰੀ ਦੀ ਅਹਿਮੀਅਤ ਨਹੀਂ ਹੈ, ਗੁਰੂ ਦੇ ਕੋਲ ਤਨ ਦੀ ਹਾਜ਼ਰੀ ਦੀ ਅਹਿਮੀਅਤ ਨਹੀਂ ਹੈ। ਕਹਿਣ ਲੱਗੇ, ਪਾਤਸ਼ਾਹ ਕਿਵੇਂ? ਸਤਿਗੁਰੂ ਕਹਿੰਦੇ, ਤੁਸੀਂ ਬੇਸ਼ੱਕ ਦੀ ਬਰਛਾ ਫੜ ਕੇ, ਸ਼ਸਤਰ ਫੜ ਕੇ ਸੇਵਾ ਨਿਭਾਈ ਹੋਏਗੀ, ਪਰ ਤੁਹਾਡਾ ਮਨ ਇੱਥੇ ਹਾਜ਼ਰ ਨਹੀਂ ਸੀ। ਇਹ ਜਿਹੜੇ ਦੋ ਸਿੱਖ ਇੱਥੋਂ ਸਰੀਰ ਕਰਕੇ ਭਾਵੇਂ ਗੈਰ ਹਾਜ਼ਰ ਸੀ, ਪਰ ਸਾਰੀ ਰਾਤ ਇਹਨਾਂ ਦਾ ਮਨ, ਪਾਤਸ਼ਾਹ ਕਹਿੰਦੇ, ਸੇਵਾ ਦੇ ਵਿੱਚ ਲੱਗਿਆ ਹੋਇਆ ਸੀ। ਐਵੇਂ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿਹਾ, ਸਾਵਧਾਨ ਇਕਾਗਰ ਚੀਤ। ਜਦੋਂ ਗੁਰੂ ਘਰ ਦੇ ਵਿੱਚ ਬਹਿਣਾ, ਜਦੋਂ ਸੰਗਤ ਦੇ ਵਿੱਚ ਬਹਿਣਾ, ਜਦੋਂ ਕਿਤੇ ਕਥਾ ਕੀਰਤਨ ਬਾਣੀ ਸੁਣਨੀ ਹੈ, ਬਾਣੀ ਪੜ੍ਹਨੀ ਹੈ, ਪਾਤਸ਼ਾਹ ਕਹਿੰਦੇ ਤੇਰਾ ਚਿੱਤ ਸਾਵਧਾਨ ਹੋਣਾ ਚਾਹੀਦਾ ਹੈ, ਇਕਾਗਰ ਹੋਣਾ ਚਾਹੀਦਾ ਹੈ। ਤੇਰੇ ਮਨ ਦੇ ਵਿੱਚ ਸੰਸਾਰੀ ਜਿਹੜੇ ਫੁਰਨੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਸੰਕੋਚ ਕੇ ਤੈਨੂੰ ਬੰਦ ਕਰ ਲੈਣਾ ਚਾਹੀਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਦਾ ਬਚਨ ਪੜ੍ਹਦੇ ਆ, ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਉਹਦਾ ਮਤਲਬ ਹੀ ਇਹ ਹੈ ਵੀ ਬਾਕੀ ਜਿੰਨੇ ਵੀ ਤੇਰੇ ਸੰਕਲਪ ਨੇ, ਜਿੰਨੇ ਵੀ ਤੇਰੇ ਵਿਕਲਪ ਨੇ, ਉਹਨਾਂ ਨੂੰ ਤੂੰ ਆਪਣੇ ਮਨ ਦੇ ਅੰਦਰੋਂ ਸੰਕੋਚ ਕਰਕੇ, ਬੰਦ ਕਰਕੇ, ਸਿਰਫ ਔਰ ਸਿਰਫ ਆਪਣੇ ਮਨ ਨੂੰ, ਆਪਣੇ ਚਿੱਤ ਨੂੰ ਗੁਰੂ ਚਰਨਾਂ ਦੇ ਵਿੱਚ ਜੋੜ। ਪਾਤਸ਼ਾਹ ਕਹਿੰਦੇ ਤੇਰੀ ਹਾਜ਼ਰੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਏਗੀ।